ਹਾ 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 ਹਾ, ਕਿਆ ਹੀ ਮੌਸਮ ਹੈ। ਮੱਚ ਗਈ ਅੱਗ ਤੇ ਪੂਰੀ ਸਮਾਨ ਉਹ ਲੱਦੀ ਖੜਾ ਹੈ ਤੇ ਮੈਂ ਹਜੇ ਹੁਣ ਲੱਦਿਆ ਕਿਉਂਕਿ ਮੈਂ ਉਧਰ ਬਰਫ ਹੀ ਬਰਫ ਅੱਗੇ ਦਾ ਰਾਹ ਤੇ ਵੀ ਬਈ ਤੁਹਾਨੂੰ ਦੱਸਿਆ ਸੀ ਮੈਂ। ਵਾਹਵਾ ਡੂੰਗੀ ਬਰਫ ਪਈ ਹੋਈ ਆ। ਮੈਂ ਪੱਥਰ ਮਾਰਿਆ ਸੀ ਤੇ ਪੱਥਰ ਹੀ ਦੇਖਣੋਂ ਹਟ ਜਾਂਦਾ ਭਾਈ। ਤੋਂ ਡਲੀ ਰੁੜੀ ਸੀ ਤੇ ਗੋਲਾ ਬਣ ਗਿਆ ਇੱਕ ਹੋ ਪਿਆ ਗਾ। ਕਿੰਨੀ ਪਏ ਆ ਬਈ, ਤਿੰਨ ਚਾਰ ਪਏ ਨਹੀਂ। ਦਸ ਆਂਡੇ ਤੇ ਚਿਕਨ, ਦਾਲ ਚੌਲ ਅੱਜ ਕਰਾ ਲਿਆ। ਅੱਜ ਜਮਾ ਧੁੱਪ ਨਿਕਲ ਆਈ ਤੇ ਰਾਤ ਨਾ ਪਤਾ ਨੀ ਕੀ ਚੀਜ਼ ਸੀਗੀ ਬਈ, ਸਮਾਨ ਜੇ ਨਾ ਪੰਗੇ ਲੈ ਰਹੀ ਸੀ। ਮੈਨੂੰ ਤੇ ਗੁਰੀ ਨੂੰ ਤਾਂ ਭੁਲੇਖਾ ਪਿਆ ਵੀ ਭਾਲੂ ਹੈ। ਅਸੀਂ ਜਮਾ ਐਨ ਸ਼ਾਂਤ ਹੋ ਕੇ ਬਹਿ ਗਏ, ਨਾਗ ਕੁਸ ਕੇ ਐਨ ਗੁੰਮ ਸੁੰਮ ਹੋਏ ਪਏ। ਤੇ ਬਟ ਜਦੋਂ ਬਾਹਰ ਜਾ ਕੇ ਦੇਖਿਆ ਸਵੇਰੇ, ਕੁਛ ਨਹੀਂ ਸੀਗਾ, ਵਧੀਆ ਸੋਹਣਾ ਸੀ ਕੰਮ। ਚੂਹਾ ਚੱਕਾ ਜਾਂ ਚੂ ਲੂੰਬੜੀ ਸੀ ਮੈਨੂੰ ਲੱਗਦਾ, ਭਾਂਡੇ ਭੁੰਡੇ ਜੇ ਚੱਟ ਕੇ ਗਈ ਸੀ ਉਹ। ਆਏ ਹੋਏ, ਦੇਖੋ ਬਈ ਬਾਹਰ ਸਨੋ ਦਿਖਾਵਾਂ ਹੁਣ ਮੈਂ ਤੁਹਾਨੂੰ। ਸਵੇਰੇ ਤਾਂ ਦੀਂਦੀ ਨਹੀਂ ਸੀ, ਉਹ ਸਾਹਮਣੇ ਆ। ਆਏ, ਇੱਥੇ ਰੁਕੇ ਸੀ ਰਾਤ ਤੁਹਾਡੇ ਭਰਾ। ਆਹਾ ਹਾ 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 ਹਾ, ਕਿਆ ਹੀ ਮੌਸਮ ਹੈ। ਬਟ ਮੈਂ ਦੁਬਾਰੇ ਅੰਦਰ ਜਾਣਾ ਕਿਉਂਕਿ ਕਰਨਾਗਾ ਆਪਾਂ ਵਲੌਗ ਐਡਿਟ। ਤੇ ਬਾਹਰ ਤਾਂ ਨਿਕਲ ਕੇ ਤੁਹਾਨੂੰ ਦਿਖਾਈ ਦਿੱਤਾ, ਐ ਸਾਈਕਲ ਲਾਤੇ ਸੀਗੇ ਰਾਤ। ਹੂੰ। ਚੱਲਦੇ ਆਂ ਅੰਦਰ ਫੇਰ। ਤੇਰਾ ਮੈਨੂੰ ਸਮਝ ਨਹੀਂ ਆਈ ਰਾਤ ਪਤਾ ਨਹੀਂ ਕੀ ਚੀਜ਼ ਸੀ। ਚੂਹੇ ਸੀ ਯਾਰ ਮੇਰੇ ਹਿਸਾਬ ਨਾਲ ਤਾਂ ਬਈ। ਸਾਰਾ ਕੁਝ ਖੜਕੀ ਜਾਵੇ। ਕਿਹੜੇ ਪਾਸੋਂ ਗੁਰੀ ਪਾਟਿਆ ਪੁੱਟਿਆ ਜਿਹਾ ਪਿਆ ਓਏ। ਸਹੀ ਆ, ਪਤਾ ਨਹੀਂ ਬਈ, ਉਹੀ ਚੂਹੇ ਚਾਹੇ ਹੋਣਗੇ। ਚਲੋ ਅੰਦਰ ਚੱਲਦੇ ਆ, ਹਜੇ ਵੀ ਮਾੜੀ ਠੰਡ ਆ, ਘੰਟੇ ਕੁ ਨੂੰ ਨਿਕਲਾਂਗੇ ਬਾਹਰ ਹੀ ਹਜੇ। ਆਹਾ ਹਾ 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 ਹਾ। ਗੁਰੀ ਨੂੰ ਭੇਜਿਆ ਪਾਣੀ ਭਰਨ, ਉਹ ਥੱਲੋਂ ਬਰਫ਼ ਤੋਂ। ਐ ਨਹੀਂ ਪਤਾ ਕੰਜਰ ਦਾ ਬਰਫ਼ ਹੀ ਭਰ ਲਿਆ ਵੇ ਡੋਂਗਾ। ਤੇ ਰਾਤ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਚੁੱਕਿਆ, ਰਾਤ ਦਾ ਰਹਿਣ ਬਸੇਰਾ ਆਪਣਾ ਇਹ ਸੀਗਾ ਭਾਈ, ਸੁੰਨੀ ਥਾਂ, ਪੂਰਾ ਇੰਟੂ ਪਿੰਟੂ ਜੰਗਲ ਦੇ ਵਿੱਚ। ਬਹੁਤ ਨਜ਼ਾਰਾ ਆਇਆ ਰਾਤ। ਡਰ ਵੀ ਲੱਗਾ ਜਦੋਂ ਅਹ, ਭਾਂਡੇ ਟੀਂਡੇ ਜੇ ਖੜਕੇ, ਮੈਂ ਕਿਹਾ ਯਾਰ ਲੋ ਅੱਜ ਤਾਂ ਮਿੱਤਰੋ ਗਏ। ਬਟ ਜਦੋਂ ਬਾਅਦ ਚੋਂ ਸਵੇਰੇ ਉੱਠੇ ਤਾਂ ਰੱਖਿਆ ਭਾਈ, ਸੋਚਿਆ ਵੀ ਬਾਬੇ ਨਾਨਕ ਨੇ ਰੱਖ ਲਿਆ ਸਾਨੂੰ। ਤੇ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਅ, ਰਾਤ ਲੂੰਬੜੀ ਵਗੈਰਾ ਆਈ ਸੀ, ਉਹ ਭਾਂਡੇ ਭੁੰਡੇ ਚੱਟ ਕੇ ਵਗ ਗਈ।
ਤੇ ਬਹੁਤ ਸੋਹਣਾ ਮੂਹਰੇ ਵਿਊ ਆ, ਕਿਆ ਹੀ ਬਾਤਾਂ ਨੇ। ਤੇ ਇਹ ਸੋਹਣੇ ਜੇ ਤਿਹੱਤਰਵੇਂ ਦਿਨ ਦੀਆਂ ਸ਼ੁਰੂਆਤਾਂ ਨੇ ਤੇ ਤਿਹੱਤਰਵੇਂ ਦਿਨ ਦੀ ਸ਼ੁਰੂਆਤ ਸਾਢੇ ਕੁ ਦਸ ਵਜੇ ਦਾ ਸਮਾਂ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ, ਪਿਆਰ ਭਰੀ ਨਮਸਤੇ, ਸਤਿ ਸ਼੍ਰੀ ਅਕਾਲ। ਤੇ ਅੱਜ ਹੈਗੀ ਹੈਗੀ ਤਰੀਕ ਪੰਜ ਫਰਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਹੈਗੇ ਆਂਗੇ ਬਾਈ ਪੋਖਰਾ ਤੋਂ ਦੋ ਸੌ ਵੀਹ ਕੁ ਕਿਲੋਮੀਟਰ ਪਿੱਛੇ। ਤੇ ਹੋ ਸਕਦਾ ਆਪਾਂ ਬਾਹਲੇ ਦਿਨ ਲੱਗ ਜਾਣਗੇ ਪਹੁੰਚਣ ਦੇ, ਕਾਹਨੂੰ ਤੁਹਾਨੂੰ ਐਸਟੀਮੇਟ ਜਾਂ ਦੇਣਾ। ਤੇ ਮੈਂ ਤਾਂ ਲੱਕੜਾਂ ਹੀ ਇਕੱਠੀਆਂ ਕਰਨ ਜਾਂਦਾ ਸੀ, ਉਹ ਪਈਆਂ ਨੇ ਇੱਧਰ ਵੀ ਪਈਆਂ ਸਿੱਟੀਆਂ ਬਹੁਤ ਬਈ, ਜਮਾਂ ਸੁੱਕੀ ਲੱਕੜ ਆ, ਜਮਾਂ ਨਜ਼ਾਰਾ ਦਿੱਤਾ ਰਾਤ ਨੂੰ ਪੜਕ ਪੜਕ ਮੱਚੀ ਆ ਦੇਖੋ। ਹੂੰ ਇਹੀ ਬਾਲ ਲਾਂਗੇ ਚਾਹ ਚੂ ਬਣਾ ਕੇ। ਬਾਕੀ ਆਹ ਪਈਆਂ ਨੇ ਦੋ ਤਿੰਨ ਕੁ ਖਲਪੈੜਾਂ ਜੀਆਂ, ਫੱਟੇ ਫੁੱਟੇ ਜੇ। ਇਹ ਆਪਣੇ ਕੋਲੇ ਕੁਹਾੜੀ ਹੈ ਨਹੀਂ, ਕੁਹਾੜੀ ਰੱਖਾਂਗੇ ਆਪਾਂ ਅਗਲੇ ਸਫ਼ਰ ਤੇ ਨਾਲ, ਕਿਉਂਕਿ ਲੱਕੜਾਂ ਲੁੱਕੜਾਂ ਦੇ ਦਰਖਤ ਦਰੁਖਤ ਐਂ ਬਾਲੀ ਬੁਲੀ ਜਾਂਦੇ ਇੱਧਰ, ਕੋਈ ਪਾਬੰਦੀ ਨਹੀਂ ਹੈਗੀ ਗੀ ਲੱਕੜ ਬਾਲਣ ਤੇ, ਕਿਉਂਕਿ ਇੱਧਰ ਪਹਾੜੀ ਖੇਤਰ ਆ। ਹੂੰ ਆਹ ਦੇਖੋ ਪਿੱਛੇ ਵੀ ਪੱਥਰ ਪੁੱਥਰ ਲਾਏ ਹੋਏ ਆ। ਆ ਵਧੀਆ ਬਣਾਇਆ ਹੋਇਆ ਸੀ ਇਹਨੇ, ਬਟ ਹੁਣ ਇੱਥੇ ਹੈ ਨਹੀਂਗਾ ਬਾਈ ਜੀ ਦਾ ਸੀ ਇਹ ਭੇਡਾਂ ਬੱਕਰੀਆਂ ਬੰਨਣ ਨੂੰ। ਓਹੋ, ਅੱਡੀ 'ਚ ਵੜ ਗਿਆ ਸੀ ਬਈ ਡੱਕਾ ਜਿਹਾ ਪਿੱਛੋਂ। ਦੇਖੋ ਇੱਥੋਂ ਚੱਕ ਲਾਂਗੇ। ਆਹ ਲੱਕੜਾਂ ਜਮਾਂ ਸੁੱਕੀਆਂ, ਇਹ ਐਨ ਪੈਟਰੋਲ ਵਾਂਗੂ ਮੱਚਦੀਆਂ। ਗਈ ਆ ਗੱਡੀ ਤੇ ਰੇਸ ਨਹੀਂ ਛੱਡੀ ਬਾਈ ਨੇ, ਜੇ ਰੇਸ ਛੱਡ ਦਿੰਦਾ ਪਿੱਛੇ ਨੂੰ। ਇੱਥੋਂ ਹੁਣ ਸੱਚ ਹੈਗੀ ਆ ਪੰਜ ਕਿਲੋਮੀਟਰ ਦੀ ਚੜ੍ਹਾਈ ਆਪਾਂ ਨੂੰ, ਉਸ ਤੋਂ ਬਾਅਦ ਡਾਊਨ ਆ ਜਾਊਗਾ। ਡਾਊਨ ਦਾ ਆਪਾਂ ਤੋਂ ਲਾਹਾ ਖੱਟਿਆ ਨਹੀਂ ਜਾਣਾ ਕਿਉਂਕਿ ਸਨੋ ਪਈ ਹੋਈ ਆ ਰੋਡ ਤੇ। ਹੂੰ ਬਾਕੀ ਰਾਤ ਤਾਂ ਪਈ ਨਹੀਂ ਸਨੋ, ਤੇ ਆਹ ਤਾਂ ਪਹਿਲਾਂ ਦੀ ਪਈ ਆ ਭਾਈ। ਤਾਂ ਉਹ ਕਬੂਤਰ ਜਿਹੇ ਫਿਰਦੇ ਹੈਗੇ ਘੁੱਗੀਆਂ ਨੇ। ਦੇਖੋ ਕਿ ਜ਼ੂਮ ਮਾਰ ਕੇ ਤੁਹਾਨੂੰ ਵੀ ਦਿਖਾਵਾਂ, ਸੋਹਣੀਆਂ ਜਿਹੀਆਂ ਬਹੁਤ ਹੈ। ਮੱਚ ਗਈ ਅੱਗ ਤੇ ਭਾਗ ਜੀ ਵੀ ਵਧੀਆ ਗਈ। ਹੁਣ ਮੋਟੀਆਂ ਲੱਕੜਾਂ ਜਿਹੀਆਂ ਲਾ ਦਈਏ, ਉਹ ਤੋਂ ਬਾਅਦ ਵਧੀਆ ਚੱਲੀ ਜਾਊਗੀ।
ਟੋਪੀਆ ਵੀ ਧਰਤਾ, ਧੂਆਂ ਬਹੁਤ ਉੱਡ ਰਿਹਾ ਵੱਟ ਬਈ।
ਤੇ ਅੱਗ ਬਈ ਮਚਾ ਲਈ ਆ ਪਿੰਦਰ ਨੇ।
ਆ ਗਿਆ ਪਾਣੀ ਲੈ ਕੇ ਗੁਰੀ ਵੀ, ਚਾਹ ਬਣਾ ਲਈਏ।
ਇੱਕ ਹੱਥੇ ਦਾ ਸੋਨਾ।
ਬਾਅਦ ਦਾਲ ਪਾਣੀ ਪਾ ਕੇ ਭਾਈ ਰੱਖਤੀ ਆ ਦੁਬਾਰੇ। ਤੇ ਆ ਅੱਗ ਵਧੀਆ ਮੱਚ ਰਹੀ ਹੈ ਕਿਉਂਕਿ ਆ ਮੋਟੀਆਂ ਜਿਹੀਆਂ ਲੱਕੜਾਂ ਮੈਂ ਪਿੱਛੋਂ ਚੱਕ ਲਿਆ ਸੀ, ਇਹਨਾਂ ਨਾਲ ਕੰਮ ਵਧੀਆ ਚੱਲ ਰਿਹਾ।
ਹਜੇ ਤਾਂ ਉਹਨੂੰ ਲਾਈ।
ਹਜੇ ਤਾਂ ਉਹ ਨਹੀਂ ਲਾਈ, ਦੇਖੋ ਇਹਦਾ ਲੋੜ ਹੀ ਨਹੀਂ ਪੈਣੀ ਮੈਨੂੰ ਲੱਗਦਾ ਲਾਉਣ ਦੀ ਨਾ,
ਇਹਦਾ ਖੋਆ ਕੱਢਣ ਵੇਲੇ ਲੋੜ ਪਊ।
ਖੋਆ ਕਦੋਂ ਕੱਢ ਲਾਂਗੇ। ਤੇ ਚਾਹ ਬਣਾ ਲਈ, ਵਿੱਚ ਚਮਚਾ ਘਿਓ ਦਾ ਪਾ ਲਿਆ, ਦੋਨਾਂ ਨਹੀਂ ਸਹੀ ਆ, ਹੋ ਜੂਗਾ ਸੈੱਟ, ਸਰੀਰ ਹੋ ਜੂਗਾ। ਟੈਂਟ ਵਗੈਰਾ ਪੱਟ ਲਿਆ ਤੇ ਕਰਤਾ ਪੈਕ। ਬਸ ਹੁਣ ਸਮਾਨ ਥੋੜਾ ਬਹੁਤ ਲੱਦਣਾ ਤੇ ਥੱਲੇ ਉਤਾਰਨੇ ਆ। ਮੈਂ ਤਾਂ ਮਾੜਾ ਜਿਹਾ ਥੱਲੇ ਦੇ ਜਾ ਕੇ ਆਉਂਦਾ ਸੀ ਉੱਥੇ ਜੇ, ਤੇ ਚੱਲਦੇ ਆ ਲੈ ਕੇ ਤੁਹਾਨੂੰ ਵੀ ਨਾਲ ਹੀ। ਪਰਨਾ ਬੰਨ ਕੇ ਹਟਿਆ ਸੀ, ਓਹ ਜ਼ੁਕਾਮ ਲੱਗ ਗਿਆ ਵੱਟ। ਲੱਗੂਗਾ ਹੀ ਬਈ ਹੁਣ ਜ਼ੁਕਾਮ ਹੀ ਲੱਗੂਗਾ ਇੰਨੀ ਠੰਡ ਦੇ ਵਿੱਚ, ਹੋਰ ਕੀ ਲੱਗੂਗਾ। ਉਲਟੀਆਂ ਵਗਣਗੀਆਂ ਨੱਕਾਂ ਚੋਂ। ਗੁਰੀ ਭਰ ਕੇ ਲੈ ਕੇ ਆਇਆ ਸੀਗਾ ਉਹ ਨਦੀ ਤੋਂ ਪਾਣੀ, ਤੁਹਾਨੂੰ ਰਾਤ ਦਿਖੀ ਨਹੀਂ ਹੋਣੀ, ਹੁਣ ਦਿਖਾਉਣਾ ਮੈਂ ਚੱਜ ਨਾਲ। ਇੱਥੋਂ ਦੀ ਆ ਡੰਡੀ ਉਤਰਨੀ ਆ ਤੇ ਉਧਰ ਨੂੰ ਵਧਣਾ। ਚੱਪਲਾਂ 'ਚ ਹੀ ਆ ਗਿਆ ਮੈਂ ਤਾਂ, ਬੱਦਰੀ ਜਿਹੀ ਨਾ ਟੁੱਟ ਜੇ, ਕੰਮ ਔਖਾ ਹੋ ਜੂ ਫਿਰ।
ਆਹ ਸੀਗੀ ਨਦੀ, ਪਾਣੀ ਭਰਿਆ ਸੀ ਜਿੱਥੋਂ। ਗੁਰੀ ਹੁਣ ਵੀ ਆਇਆ ਤੇ ਬਰਫ਼ ਜੰਮੀ ਪਈ ਆ, ਉਹ ਦੇਖੋ ਬਈ ਡੰਡੇ ਤੇ ਵੀ। ਤੇ ਚਲੋ ਚੱਲਦੇ ਆ ਯਾਰ, ਬਹੁਤ ਅਸੀਂ ਇੱਕ ਵਜਾ ਤਾ ਇੱਥੇ। ਮੈਂ ਤਾਂ ਘੱਟੋ ਘੱਟ ਅ ਸਾਢੇ ਕੁ ਗਿਆਰਾਂ ਵਜੇ ਦਾ ਆਇਆ ਉਰੇ, ਐਂ ਤੁਰਿਆ ਫਿਰਦਾ ਇੱਥੇ ਆਸੇ ਪਾਸੇ, ਹਿੱਲਣ ਨੂੰ ਨਹੀਂ ਜੀ ਕਰ ਰਿਹਾ। ਇੱਥੇ ਨਾਂ ਲਿਖ ਗਿਆ ਉਹਦਾ, ਲਿਖਿਆ ਨਹੀਂ ਜਾ ਰਿਹਾ ਬਈ। ਕਰੜੀ ਆ ਬਰਫ਼, ਉਹ ਉੱਧਰ ਪਿਘਲੀ ਆਂਦੀ ਆ, ਉਹ ਪੋਲੀ ਆ। ਹੂੰ ਚਲੋ ਚੱਲਦੇ ਆ ਅੱਗੇ। ਤੇ ਸਮਾਨ ਸਮੂਨ ਮੈਂ ਬੰਨਣਾ ਹਜੇ, ਗੁਰੀ ਦਾ ਸਾਈਕਲ ਥੱਲੇ ਲਿਆਇਆ ਆਪਦਾ। ਪਾਣੀ ਬਹੁਤ ਸਾਫ਼ ਆ ਵਾ ਬਟ ਗੁਰੀ ਸਮਾਨ ਉਹ ਲੱਦੀ ਖੜਾ ਤੇ ਮੈਂ ਹਜੇ ਹੁਣ ਲੱਦਿਆ, ਕਿਉਂਕਿ ਮੈਂ ਉਧਰ ਵਗ ਗਿਆ ਸੀਗਾ ਮਾੜਾ ਜਿਹਾ ਵੀਡੀਓ ਵਾਡੀਓ ਬਣਾਉਣ ਪਈ, ਕਿਉਂਕਿ ਹੁਣ ਧੁੱਪ ਵਧੀਆ ਸੋਹਣੀ ਨਿਕਲੀ ਸੀ ਤੇ ਬਰਫ਼ ਚਮਕਣ ਲੱਗ ਗਈ ਸੀਗੀ, ਜਿਹਦੇ ਕਰਕੇ ਬਰਫ਼ ਦਾ ਜਿਹੜਾ ਦਿੱਖ ਹੈਗੀ ਉਹ ਹੋਰ ਵੀ ਚਮਕੀਲੀ ਹੋ ਗਈ ਸੀ, ਮੇਰੇ ਕਹਿਣ ਦਾ ਮਤਲਬ। ਤੇ ਚਲੋ ਵੱਧਦੇ ਆ ਅੱਗੇ, ਪੰਜ ਕਿਲੋਮੀਟਰ ਦੀ ਚੜ੍ਹਾਈ ਤੋਂ ਬਾਅਦ ਲੈਂਦੇ ਆ ਢਲਾਣ ਦਾ ਨਜ਼ਾਰਾ। ਤੇ ਪਹਿਲਾਂ ਮੈਂ ਹੁਣ ਥੱਲੇ ਸਾਈਕਲ ਉਤਾਰਾਂ, ਫੇਰ ਹੀ ਜਾਇਆ ਜਾਣਾ, ਨਹੀਂ ਮੈਂ ਇੱਥੇ ਹੀ ਖੜਾ ਰਹੂੰ। ਚੱਲਦੇ ਆ ਥੱਲੇ। ਤੇ ਆਹ ਥਾਂ ਇਹਦੇ ਬਹੁਤ ਯਾਦ ਆਊ, ਹੂੰ ਬਹੁਤ ਜ਼ਿਆਦਾ ਆਊ ਆਹ ਥਾਂ। ਕਦੇ ਫੇਰ ਕੀਤਾ ਨੇਪਾਲ ਟੂਰ, ਇੱਥੇ ਫੇਰ ਰੁਕਾਂਗੇ। ਸੌਂਦੀ ਆ, ਘੱਟਾ ਪਾ ਕੇ ਜਾਊ ਹੁਣ। ਉਹ ਸੀਗਾ ਆਪਣਾ ਸ਼ੈੱਡ, ਉੱਥੇ ਰੁਕੇ ਸੀ ਰਾਤ। ਤੇ ਚੱਲਦੇ ਆ ਅੱਗੇ, ਹੌਲੀ ਹੌਲੀ ਵਧਾਂਗੇ। ਇੱਕ ਵੱਜ ਚੁੱਕਿਆ ਹੈ। ਅੱਗੇ ਵਧ ਰਹੇ ਆ, ਸਨੋ ਦੀ ਚਿੱਟੀ ਚਾਦਰ ਵਧ ਰਹੀ ਆ। ਸਾਰਾ ਸਾਰੇ ਲੱਦੇ ਹੀ ਪਏ ਆ ਬਈ ਟੋਟਲੀ। ਇੱਧਰਲੀ ਸਾਈਡ ਹੈ ਨਹੀਂ, ਕਿਉਂਕਿ ਹਵਾ ਉਧਰੋਂ ਦੀ ਜਦੋਂ ਐਂ ਵਗਦੀ ਆ ਉਦੋਂ ਸਨੋ ਡਿੱਗਦੀ ਆ ਉਸ ਸਾਈਡ, ਇਹਦੇ ਪਰਲੀ ਸਾਈਡ ਹੋ ਸਕਦੀ ਆ। ਤੇ ਬਾਕੀ ਚੜ੍ਹਾਈ ਬਹੁਤ ਅੱਜ, ਉਹਦੇ ਗੁਰੀ ਚੜ੍ਹਾ ਰਿਹਾ ਸਾਈਕਲ। ਚੜ੍ਹਾਈ ਦੇਖੋ, ਬਰਫ ਹੀ ਬਰਫ ਆ ਸਾਰੇ ਪਾਸੇ। ਅੱਗੇ ਤਾਂ ਹੋਰ ਵੀ ਠੰਡ ਹੋਊਗੀ।
ਬਹੁਤ ਜ਼ਿਆਦਾ ਚੜਾਈਆਂ ਅੱਜ ਤਾਂ, ਤੇ ਬਰਫ਼ ਨਾਲ ਵੀ ਅੱਗੇ ਹੋਰ ਇੱਕ ਇੱਕ ਫੁੱਟ ਤਾਂ ਹੋਊਗੀ ਆਹ ਬਾਈ ਆਰਾਮ ਨਾਲ ਬਰਫ਼ ਜਿਹੜੀ ਪਈ ਪਈ ਹੈ। ਇੱਧਰ ਉਹ ਸਾਹਮਣੇ ਕਿੱਥੋਂ ਤੱਕ ਹੀ ਦੇਖ। ਬਾਕੀ ਸਰੀਰ ਪਹਿਲਾਂ ਨਾਲੋਂ ਹਜੇ ਠੀਕ ਆ, ਉਦੋਂ ਤਾਂ ਜਮੀ ਅਸੀਂ ਬੀਤ ਗਏ ਸੀਗੇ, ਹੁਣ ਸਹੀ ਆ। ਬਰਫ਼ ਹੀ ਬਰਫ਼ ਅੱਗੇ ਦਾ ਰਾਹ ਤੇ ਵੀ ਉਹੀ ਤੁਹਾਨੂੰ ਦੱਸਿਆ ਸੀ ਜਿਵੇਂ।
ਠੀਕ ਹੈ ਠੀਕ ਹੈ, ਬਾਏ ਬਾਏ।
ਤੇ ਇਹਨਾਂ ਬਾਈਆਂ ਕੋਲੇ ਖੜ ਗਏ ਸੀ, ਆ ਕੇ ਪਾਣੀ ਪੂਣੀ ਪੀਤਾ ਗੁਰੀ ਨੇ। ਆ ਤਾਂ ਦਮੋਂ ਨਿਕਲਿਆ ਹੋਇਆ ਕੰਮ। ਚੜ੍ਹਾਈ ਦੇਖੋ ਤੇ ਬਰਫ਼ ਦੇਖੋ, ਹੁਣ ਤਾਂ ਸਾਰਾ ਟੋਟਲੀ ਸਨੋ ਏਰੀਆ ਹੀ ਆ। ਸੜਕਾਂ ਤੇ ਵੀ ਦੇਖੋ ਕਿਵੇਂ ਪਿਆ ਢਿੱਗ ਏਡੇ ਏਡੇ। ਹੂੰ ਇਹਦੇ ਵਿੱਚ ਪੱਥਰ ਆ ਗੁਰੀ, ਆਹ ਹੋ ਗਏ ਨੀ ਇਕੱਲੀ ਬਰਫ਼ ਆ ਬਾਈ, ਬਰਫ਼ ਹੀ ਆ ਇਕੱਲੀ। ਹੂੰ ਬਰਫ਼ਬਾਰੀ ਨਾਲ ਲੈਸ ਪਹਾੜ। ਅੱਜ ਰਾਤ ਨੂੰ ਫੇਰ ਹੋਊਗੀ ਬਈ ਬਰਫ਼ਬਾਰੀ, ਕਹੀ ਜਾਂਦੇ ਸੀਗੇ ਪਿੱਛੇ, ਫਿਰ ਤਾਂ ਹੋਰ ਵੀ ਦੁੱਗਣੀ ਹੋ ਜੂਗੀ ਅੱਜ ਨੂੰ। ਵਾਹਵਾ ਡੂੰਗੀ ਬਰਫ਼ ਪਈ ਹੋਈ ਆ। ਮੈਂ ਪੱਥਰ ਮਾਰਿਆ ਸੀ ਤੇ ਪੱਥਰ ਹੀ ਦੇਖਣੋਂ ਹਟ ਜਾਂਦਾ ਭਾਈ। ਉਹ ਦੇਖੋ ਬਹੁਤ ਵਾਹਵਾ, ਮੈਨੂੰ ਲੱਗਦਾ ਦੋ ਕੁ ਫੁੱਟ ਦਾ ਬਰਫ਼ ਇੱਥੇ ਪਈ ਹੋਈ ਆ ਆਰਾਮ ਨਾਲ, ਢਕੇ ਪਏ ਆ ਪਹਾੜ ਜੇ। ਵੀ ਭਰ ਰਿਹਾ ਪਾਣੀ ਥੱਲੋਂ, ਜਿਹੜੀ ਬਰਫ਼ ਪਿਘਲ ਕੇ ਠੰਡਾ ਆ ਰਿਹਾ ਉਹ ਭਰ ਰਿਹਾ। ਮੈਂ ਵੀ ਉਤਰਦਾ ਥੱਲੇ, ਦਿਖਾਉਣਾ ਤੁਹਾਨੂੰ ਕਿੰਨੀ ਘੈਂਟ ਕੰਮ ਅੱਜ ਬਰਫ਼ ਦਾ ਹੋਇਆ ਪਿਆ। ਵਾਹ ਜੀ ਵਾਹ, ਉਹ ਉੱਥੇ ਦਾ ਬਾਲੀ ਜ਼ਿਆਦੇ ਆ ਹਨਾ ਗੁਰੀ ਓਏ। ਮੈਂ ਜਾਨਾ ਵਿੱਚ ਬਈ, ਆਹ ਦੇਖੋ,
ਢੇਰ ਲੱਗਿਆ ਹੋਇਆ, ਧਿਆਨ ਨਾਲ ਆਈ ਵਿੱਚ ਦੀ।
ਆਹਾ ਓਏ ਹੱਲ ਮਜੇ ਬਈ,
ਗੱਡੀ ਜੀ ਨਾ ਵੜਦੀ
ਇੱਥੇ ਹੈ ਨਹੀਂ ਉਹ ਇੰਨੀ।
ਨਾ ਪਾਣੀ ਜੇ ਜਾਈ ਜਾਂਦੇ ਕਿੰਨੇ ਕਈ।
ਪਹਿਲਾਂ ਹੋ ਸੜਕ ਆ ਰਹੀ ਸੀ, ਹੁਣ ਦੋਨੇ ਪਾਸੇ ਬਰਫ ਆ ਤੇ ਵਿਚਾਲੇ ਆਪਣੇ ਸਾਈਕਲ ਨੇ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਬਈ, ਆਰਾਮ ਨਾਲ ਹੀ ਚੜ ਰਿਹਾ ਯਾਰ ਬੰਨੀ ਕਿਵੇਂ
ਇਹ ਕੋਈ ਧੱਕਾ ਲਾਈ ਜਾਂਦਾ ਹੁੰਦਾ।
ਰੱਬ ਧੱਕਾ ਲਾਉਂਦਾ ਗੁਰੀ। ਇੱਥੇ ਪਈ ਹੋਈ ਆ ਘੱਟੋ ਘੱਟ ਦੋ ਦੋ ਫੁੱਟ ਬਰਫ, ਤਾਂ ਤੋਂ ਸਲਾਈਡ ਮਾਰੀ ਹੋਈ ਹੈ ਕਿਸੇ ਬੰਦੇ ਨੇ।
ਐਸ ਕੇ ਐਸ ਕੇ
ਹਾਂ, ਉਹ ਦਿਲ ਵਾਇਆ ਪਿਆ ਕਿਸੇ ਨੇ।
ਐਸ ਕੇ ਕਬੱਡੀ।
ਤੋਂ ਡਲੀ ਰੁੜੀ ਸੀ ਤੇ ਗੋਲਾ ਬਣ ਗਿਆ ਇੱਕ ਹੋ ਪਿਆ ਗਾ। ਕਿੰਨੀ ਪਏ ਆ ਬਈ, ਤਿੰਨ ਚਾਰ ਪਏ ਨੇ। ਪਿੰਡ ਹੈਗਾ ਇਹ ਪਥਿਆਲੇਨ ਤੇ ਯਾਕ ਖੜਾ ਬਈ, ਦਿਖਾ ਦਾਂ ਤੁਹਾਨੂੰ ਯਾਕ। ਮੈਂ ਵੀ ਪਹਿਲੀ ਵਾਰੀ ਵੇਖਿਆ ਜ਼ਿੰਦਗੀ 'ਚ, ਜਮਾਂ ਜਾਮ ਹੀ ਹੋਇਆ ਖੜਾ।
ਕਿ ਡੰਮੀ ਡੁੰਮੀ ਹੈ। ਹੂੰ ਡੰਮੀ ਆ ਬਈ, ਜੰਮਿਆ ਹੋਇਆ ਖੱਲ ਲਾ ਕੇ ਤੇ ਵਿੱਚ ਕੁਛ ਮਟੀਰੀਅਲ ਭਰਿਆ ਹੋਇਆ ਤੇ ਉਵੇਂ ਬਣਾਇਆ ਹੋਇਆ। ਹੂੰ ਤੇ ਇੱਧਰ ਹੋਟਲ ਵੀ ਹੈ ਤੇ ਮੈਨੂੰ ਲੱਗਦਾ ਅੱਗੇ ਢਲਾਣ ਆ ਸ਼ਾਇਦ। ਘੈਂਟ ਹੈ ਪੂਰਾ। ਤੇ ਪਿੰਡ ਦਾ ਨਾਂ ਪੜ੍ਹ ਲਓ, ਪਤਾ ਪਤਾਲਿਨ। ਤੇ ਆਹ ਜਾਗ ਚ ਘਾਹ ਘੂ ਭਰਿਆ ਹੋਇਆ, ਸਾਰਾ ਕੁਝ ਰੀਅਲ ਹੈ ਇਹਦਾ। ਤੇ ਬਾਕੀ ਇੱਥੇ ਪੁੱਛਿਆ ਸੀਗਾ ਬਾਈ ਨੂੰ ਟੈਂਟ ਲਾਉਣ ਬਾਰੇ, ਉਹ ਕਹਿੰਦਾ ਕੋਈ ਦਿੱਕਤ ਨਹੀਂ ਲਾ ਲਓ, ਬਟ ਯਾਰ ਇੱਥੇ ਸਾਰਾ ਜਿਹੜਾ ਜ਼ਮੀਨ ਉਹ ਬਰਫ਼ ਨਾਲ ਗਿੱਲੀ ਹੋ ਰਹੀ ਆ ਤੇ ਆਪਾਂ ਨੂੰ ਰਾਤ ਨੂੰ ਪ੍ਰੋਬਲਮ ਆਊਗੀ ਤੇ ਥੱਲੋਂ ਟੈਂਟ ਤੇ ਸਾਰਾ ਕੁਝ ਭਿੱਜ ਜੂਗਾ, ਸਲੀਪਿੰਗ ਬੈਗ ਵਗੈਰਾ। ਕੋਈ ਨਾ ਅੱਧੇ ਘੰਟੇ ਦੀ ਦੂਰੀ ਤੇ ਇੱਕ ਪਿੰਡ ਆ, ਉੱਥੇ ਪੁੱਛਦੇ ਆ ਜਾ ਕੇ, ਸ਼ਾਇਦ ਆਪਾਂ ਨੂੰ ਕੋਈ ਸ਼ੈੱਡ ਸ਼ੈੱਡ ਵਗੈਰਾ ਮਿਲ ਜੇ, ਉੱਥੇ ਰੁਕ ਜਾਂਗੇ।
ਬਾਹਲੀ ਹੋਊ ਕਹਿੰਦਾ ਮੋੜਾ ਮਾੜਾ ਤੇ ਧਿਆਨ ਨਾਲ।
ਢਲਾਣ ਜ਼ਿਆਦਾ ਬਈ, ਪਿੱਛੋਂ ਬਾਈ ਨੇ ਦੱਸਤਾ ਆਪਾਂ ਨੂੰ। ਚੱਲਦੇ ਆ ਫਿਰ ਅੱਗੇ ਹੌਲੀ ਹੌਲੀ। ਕੀ ਹੋ ਗਿਆ? ਅੱਛਾ, ਕਹਿੰਦਾ ਢਲਾਣ ਬਹੁਤ ਜ਼ਿਆਦਾ, ਮੋੜਾਂ ਮਾੜਾਂ ਤੇ ਹੌਲੀ ਰੱਖਿਓ। ਬਾਕੀ ਅੱਗੇ ਹੈ ਸਾਰੀ ਢਲਾਣ ਹੀ, ਆਪਾਂ ਤਾਂ ਹੌਲੀ ਹੌਲੀ ਜਾਵਾਂਗੇ, ਕੋਈ ਤੇਜ਼ੀ ਨਹੀਂ। ਹੂੰ ਉਧਰ ਤਾਂ ਬਰਫ਼ਬਾਰੀ ਜੇ ਨਹੀਂ ਹੈ ਨਹੀਂ ਸੀ, ਇੱਥੇ ਵਾਹਵਾ ਨਲੀ ਲੱਗ ਗਈ ਨਾਲ ਦੀ ਨਾਲ ਹੀ। ਹੋ ਹੋ ਕੀ ਹੋ ਗਿਆ ਓਏ? ਅੱਛਾ, ਥੱਲੇ ਲੱਕੜਾਂ ਕੱਟੀ ਜਾਂਦੇ ਆ, ਮਹਾਂ ਪਤਾ ਨਹੀਂ ਕੀ ਹੋ ਗਿਆ। ਕਹਿੰਦੇ ਤੀਹ ਦੀ ਸਪੀਡ ਰੱਖਣੀ ਆ, ਮੈਂਸ਼ਨ ਕੀਤਾ ਹੋਇਆ।
ਦਸ ਆਂਡੇ ਤੇ ਚਿਕਨ, ਦਾਲ ਚੌਲ ਅੱਜ ਕਰਾ ਲਿਆ। ਅੱਜ ਜਮਾਂ ਸਿਹਤ ਓਕੇ ਕਰ ਲੈਣੀ ਆ ਬਾਈ ਰਾਤੋਂ ਰਾਤ ਚ। ਅੱਜ ਕੋਈ ਹਿੰਮਤ ਹੈ ਨਹੀਂ ਸਾਡੇ ਕੋਲੇ। ਇੱਕ ਬਾਈ ਕੋਲੇ ਫੋਨ ਪੇ ਚੱਲਦਾ ਸੀਗਾ, ਉਹ ਅਸੀਂ ਮੈਂ ਕਿਹਾ ਚਲੋ ਇੱਥੋਂ ਹੀ ਖਾ ਲੈਂਦੇ ਆ ਸਾਰਾ ਕੁਝ।
ਲੱਕੜਾਂ ਹੈ ਨਹੀਂ।
ਤੇ ਬਹੁਤ ਘੈਂਟ ਸੁਭਾਅ ਬਾਈ ਦਾ।
ਇਹਦੇ ਚ ਹੀ ਪਾਉਣੀ ਹੈ।
ਤੇ ਹਾਂ, ਇਹਦੇ ਤੇ ਧਰਦੀ ਛਿੱਲੜ ਜੀ ਤੇ ਆਂਡੇ ਖਾ ਲਈਏ। ਠੰਡ ਵੀ ਬਹੁਤ ਲੱਗ ਰਹੀ ਆ ਤੇ ਸਲੀਪਿੰਗ ਬੈਗ, ਬਸ ਅੱਜ ਟੈਂਟ ਲਾ ਕੇ ਸੌਣਾ ਹੀ ਆ ਇਕੱਲਾ ਅੱਜ, ਕੋਈ ਹੋਰ ਭਾਂਡਾ ਟੀਂਡਾ ਨਹੀਂ ਖਿਲਾਰਨਾ। ਬਾਈ ਵੱਲੋਂ ਬਣਾਇਆ ਗਿਆ ਸਾਰਾ ਕੁਝ, ਚਿਕਨ,
मैं भी पाल्टी खाना, पाल्टी में खाना।
ਰੋਟੀ ਵਗੈਰਾ ਛਕ ਲਈ ਤੇ ਹੁਣ ਉੱਠਦੇ ਆ ਬਾਈ।
और
ਤੇ ਬਾਈ ਆਪਣੇ ਮਾਨਸਾ ਬਠਿੰਡੇ ਬਹੁਤ ਜ਼ਿਆਦਾ ਘੁੰਮਿਆ ਹੋਇਆ, ਉੱਥੇ ਸ਼ੈਫ ਦਾ ਕੰਮ ਹੀ ਕਰਦੇ ਸੀ ਜ਼ਿਆਦਾ। ਤੇ ਬਹੁਤ ਘੈਂਟ ਖਾਣਾ ਖਵਾਇਆ ਬਾਈ ਨੇ। ਉਹ ਬਾਈ ਉਹ ਬੈਠਾ, ਹੈਲੋ।
ल आलु पोल्दा खाने गरेको, आलु
ਆਲੂ ਬਾਈ ਦਿੱਤੇ ਆ ਖਾਣ ਨੂੰ,
खाने गरेको, आलु आलु पोल्दा खाने गरेको।
ਹੋ ਨਹੀਂ ਰਹੇ, ਦਿਖਾ ਦੇ ਬਾਈ ਨੂੰ।
ਹੋ ਗਏ। ਇਹ ਹੋ ਗਏ ਜੀ।
ਸ਼ੈੱਡ ਥੱਲੇ ਲਾਇਆ ਟੈਂਟ ਤੇ ਟੈਂਟ ਲੱਗ ਚੁੱਕਿਆ। ਪਹਿਲਾਂ ਆਪਾਂ ਬੈਠੇ ਸੀ ਬਾਈ ਕੋਲ, ਬਾਈ ਆ ਰਿਹਾ ਤੇ ਇਹਦੇ ਨਾਲ ਗੱਲਾਂ ਬਾਤਾਂ ਮਾਰੀ ਗਿਆ। ਸਰਕਾਰੀ ਇੱਥੋਂ ਦਾ ਕੋਈ ਉਹ ਮੈਨੂੰ ਲੱਗਦਾ ਕੋਈ ਕਰਮਚਾਰੀ ਬਾਈ ਲੱਗਿਆ ਹੋਇਆ ਤੇ ਉਹ ਸਾਹਮਣੇ ਹੈਗਾ ਕੋਈ ਆਫਿਸ, ਮੈਨੂੰ ਨਹੀਂ ਪਤਾ ਕਾਹਦਾ। ਤੇ ਇੱਥੇ ਆਪਾਂ ਲਾਇਆ ਟੈਂਟ ਬਾਈ। ਤੇ ਇਹ ਹੈਗਾ ਪਿੰਡ ਸਿੱਪਾ, ਸਿੱਪਾ ਤੋਂ ਅੱਗੇ ਆ ਇੱਕ ਪਿੰਡ, ਪਤਾ ਨਹੀਂ ਕੀ ਦੱਸਿਆ ਸੀਗਾ, ਮੈਂ ਭੁੱਲ ਗਿਆ। ਤੇ ਬਟ ਉਹ ਸਾਹਮਣੇ ਹੈਗਾ ਗਾ ਢਾਬਾ ਜਿੱਥੋਂ ਆਪਾਂ ਖਾਧਾ ਸੀ ਖਾਣ ਖਾਣਾ ਦਾਣਾ, ਆਪਣੀ ਰੋਟੀ ਸਬਜ਼ੀ ਉੱਥੇ ਲਿਖੀ ਸੀ ਅੱਜ ਬਾਈ ਦੇ ਹੱਥੋਂ। ਤੇ ਆਪਣੇ ਪੈਸੇ ਲੱਗ ਗਏ ਅੱਜ ਛੇ ਸੌ ਰੁਪਈਆ ਲੱਗ ਗਿਆ। ਤੇ ਟੈਂਟ ਅਸੀਂ ਆਖਿਆ ਵੀ ਯਾਰ ਬਣਾਉਣ ਨੂੰ ਕੁਛ ਹੈ ਨਹੀਂ, ਇੱਥੇ ਚੁੱਲ੍ਹਾ ਵੀ ਨਹੀਂ ਹੈਗਾ ਸੀਗਾ ਵੀ ਲਾ ਲਈਏ ਨਾ, ਨਹੀਂ ਲੱਕੜ ਲੁੱਕੜ। ਤੇ ਬਾਈ ਕਹਿੰਦਾ ਚਲੋ ਮੈਂ ਹੀ ਬਣਾਉਣਾ, ਕੋਈ ਦਿੱਕਤ ਨਹੀਂ, ਵੀ ਜਿੰਨੇ ਦੇਣੇ ਹੋਏ ਦੇ ਦਿਓ। ਅਸੀਂ ਚੱਲ ਫਿਰ ਵੀ ਛੇ ਸੌ ਰੁਪਈਆ ਬਾਈ ਨੂੰ ਪਾਏ, ਕਿਉਂਕਿ ਖੁੱਲ੍ਹਾ ਖਾਣਾ ਦੇਣਾ, ਆਂਡੇ ਹੋ ਗਏ ਘੱਟੋ ਘੱਟ ਮੰਨ ਕੇ ਚੱਲੋ ਉਬਲੇ ਹੋਏ, ਬਾਈ ਨੇ ਫਿਰ ਵੀ ਵੀਹ ਰੁਪਈਆਂ ਦਾ ਹੀ ਲਾਇਆ ਆਪਾਂ ਨੂੰ, ਹੈ ਨਾ। ਉਹ ਤਾਂ ਤਿੰਨ ਸਾਢੇ ਤਿੰਨ ਸੌ ਰੁਪਈਆ ਬਣਦਾ ਸੀਗਾ। ਤੇ ਚਲੋ ਮੈਂ ਸਲੀਪਿੰਗ ਬੈਗ ਤਾਂ ਵਿਛਾ ਲਿਆ ਆਪਣਾ ਤੇ ਗੁਰੀ ਦਾ ਵਿਛਾਉਣਾ। ਤੇ ਗੁਰੀ ਨੇ ਲਾਤਾ ਉੱਧਰ ਐਕਸਟੈਂਸ਼ਨ, ਤੇ ਐਕਸਟੈਂਸ਼ਨ ਉਹਨੇ ਲਾਤਾ। ਸਾਰੀਆਂ ਪਾਵਰ ਬੈਂਕਾਂ ਆਪਣੀਆਂ ਸਵੇਰ ਨੂੰ ਹੋ ਜਾਣਗੀਆਂ ਫੁੱਲ ਤੇ ਫੇਰ ਤੋਂ ਕੰਮ ਟਿੱਪ ਟੌਪ ਤੁਹਾਡੇ ਭਰਾਵਾਂ ਦਾ, ਕਿਉਂਕਿ ਕੀ ਕਹਿ ਸਕਦੇ ਹਾਂ ਹੁਣ, ਦੁਬਾਰੇ ਖੜ੍ਹ ਜਾ, ਦੁਬਾਰੇ ਬੋਲਦਾ। ਤੇ ਫਿਰ ਕੱਲ੍ਹ ਨੂੰ ਟਿੱਪ ਟੌਪ ਕੰਮ ਤੁਹਾਡੇ ਭਰਾਵਾਂ ਦਾ, ਦੁਨੀਆ ਕਿੱਥੋਂ ਅੰਦਾਜ਼ਾ ਲਾ ਲੂ ਸਾਡੇ ਚਾਵਾਂ ਦਾ। ਆਹਾ, ਹੁਣ ਇਹ ਤੁਸੀਂ ਕਹੋਗੇ ਵੀ ਮੜੀ ਪੋ ਪੋ ਇਗਨੋਰ ਮਾਰਿਓ। ਗੁਰੀ ਲਾਇਆ ਸਾਰਾ ਕੁਛ?
ਖੜਦਾ ਉਹ ਜੱਗ ਲੱਗਿਆ ਪਿਆ ਬਾਈ ਦਾ।
ਅੱਛਾ ਅੱਛਾ ਬਾਈ ਦਾ ਸੁਭਾਅ ਇੰਨਾ ਘੈਂਟ ਆ, ਕਹਿੰਦਾ ਤੁਹਾਨੂੰ ਗਰਮ ਪਾਣੀ ਚਾਹੀਦਾ, You can need hot water water. ਉਹਨੇ ਬੋਲਿਆ, ਮੈਂ ਕਿਹਾ ਹਾਂ ਜਾਂਜ ਵੀ ਮਿਲ ਜੂ ਵੀ ਮਿਲ ਜੂਗਾ ਤਾਂ ਬਹੁਤ ਸੋਹਣੀ ਗੱਲ ਆ ਹਨਾ। ਤੇ ਬਾਈ ਨੇ ਪਹਿਲੇ ਬੋਲ ਆਪਾਂ ਨੂੰ ਗਰਮ ਪਾਣੀ ਕਰਕੇ ਹੁਣ ਦੇ ਦੇ ਕੇ ਜਾਊਗਾ। ਬੋਤਲ ਆਪਾਂ ਪਕੜਾ ਤੀ ਆ ਬਾਈ ਨੂੰ, ਤੇ ਸਾਈਕਲ ਇੱਧਰ ਖੜ੍ਹ ਜੂਗਾ, ਇੱਕ ਇੱਧਰ ਖੜ੍ਹ ਜੂਗਾ, ਤੇ ਆਪਾਂ ਟੈਂਟ ਦੇ ਵਿੱਚ ਸੌਂ ਜਾਂਗੇ ਤੇ ਨੀਨੀ ਅੱਜ ਨੀਂਦ ਪੂਰੀ ਕਰਾਂਗੇ ਬਾਈ। ਤੇ ਗੁਰੀ ਪਤਾ ਨਹੀਂ ਬਈ ਕੀ ਉਲਝਿਆ ਪਿਆ ਮੁੰਡੇ ਦਾ। ਤੇ ਤਾਰੇ ਬਹੁਤ ਤਕੜੇ ਨਿਕਲੇ ਹੋਏ ਆ, ਦੀਂਦੇ ਨਹੀਂ ਮੋਬਾਈਲ ਦੇ ਵਿੱਚ। ਜਦੋਂ ਤੁਹਾਡੇ ਭਾਈ ਨੇ ਕੈਮਰਾ ਲਿਆਂਦਾ ਉਦੋਂ ਦਿਖਾਇਆ ਕਰੂਗਾ ਤੁਹਾਨੂੰ ਵਧੀਆ ਤਾਰੇ। ਉਹ ਉੱਥੋਂ ਤਾਰ ਆ ਗਈ ਆ ਇੱਥੋਂ ਤੱਕ, ਤੇ ਸਾਰਾ ਤਾਮਾ ਜਾਮਾ ਲਾਤਾ ਮੁੰਡਿਆਂ ਨੇ ਚਾਰਜ ਤੇ।
ਤੇ ਲਾਈਟ ਕਿੱਥੇ ਆ?
ਕਿਹੜੀ ਆ ਬਈ ਲਾਈਟ ਤਾਂ ਉਹ
ਚਾਰਜਰ।
ਚਾਰਜ ਤੈਨੂੰ ਹੀ ਪਤਾ ਬਈ। ਤੇ ਮੈਂ ਤਾਂ ਚੱਲਿਆ ਟੈਂ ਇਹਦੇ ਚ ਟੈਂਟ 'ਚ। ਗੁਰੀ ਪਤਾ ਨਹੀਂ ਕਹਿੰਦਾ ਫਰੈਸ਼ ਫਰੈਸ਼ ਹੋ ਕੇ ਆਉਣਾ, ਚੱਲਿਆ ਫਿਰ ਗੁਰੀ ਵੀ ਅੰਦਰ ਜਾਣ ਦੋ ਪਹਿਲਾਂ ਮੈਨੂੰ। ਗੁਰੀ ਉਹ ਆਲੂ ਹੀ ਫੜਾ ਦੇ ਯਾਰ ਜੇ ਨਹੀਂ ਖਾਣਾ। ਉਹ ਪਿਆ,
ਇਹ ਚ ਚਾਰਜਰ ਦੇਖਿਆ ਸੀ ਤੂੰ?
ਯਾਦ ਨਹੀਂ ਮੇਰੇ।
ਜਦੋਂ ਪਰਨਾ ਕੱਢਿਆ ਸੀ।
ਗੁਰੀ ਵੀ ਮੂੰਹ ਲਪੇਟੀ ਪਿਆ ਤੇ ਬਈ ਮੈਂ ਤਾਂ ਪਈ ਆ ਕਦੋਂ ਦੇ। ਤੇ ਸੋਹਣਾ ਰਿਹਾ ਦਿਨ ਅੱਜ। ਪਹਿਲਾਂ ਆਪਾਂ ਉੱਪਰ ਰੁਕਦੇ ਸੀਗੇ, ਉੱਥੋਂ ਦੀ ਜਿਹੜੀ ਉਚਾਈ ਹੈਗੀ ਆ ਤਾਂ ਜਿਹੜਾ ਜਿੱਥੇ ਯਾਕ ਦੇਖਿਆ ਤੁਸੀਂ ਡੰਮੀ, ਉੱਥੋਂ ਦੀ ਬੱਤੀ ਸੌ ਸਾਢੇ ਬੱਤੀ ਸੌ ਫੁੱਟ ਉਚਾਈ ਆ ਉਹ। ਤੇ ਬਾਕੀ ਉੱਥੋਂ ਥੱਲੇ ਆ ਗਏ ਸੀਗੇ ਤੇ ਮਹਾਰਾਜ ਸਾਰਾ ਕੁਝ ਵਧੀਆ ਹੀ ਆਪਣੇ ਵਾਸਤੇ ਮੈਨੇਜ ਕਰੀ ਬੈਠਾ ਸੀ ਪਹਿਲਾਂ ਹੀ। ਤੇ ਚਲੋ ਠੀਕ ਆ ਬਈ, ਮਿਲਦੇ ਆ ਕੱਲ੍ਹ ਦੇ ਵਲੌਗ 'ਚ। ਗੁੱਡ ਨਾਈਟ, ਧਿਆਨ ਰੱਖਿਓ ਆਪਦਾ ਤੇ ਬਾਏ ਬਾਏ।